ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ ਹੀਲਿੰਗ ਵਾਈਬਸ ਪੰਜਾਬੀ ਚੈਨਲ ਦੇ ਨਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਤੇ ਜੋ ਸਾਡੇ ਸਭ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਹੈ, ਉਹ ਹੈ ਦੁੱਖ ਤੇ ਸੁੱਖ। ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਸ ਦੀ ਜ਼ਿੰਦਗੀ 'ਚ ਸਿਰਫ ਖੁਸ਼ੀਆਂ ਹੀ ਹੋਣ, ਪਰ ਹਕੀਕਤ ਇਹ ਹੈ ਕਿ ਖੁਸ਼ੀ ਵੀ ਤਦ ਹੀ ਮਹਿਸੂਸ ਹੁੰਦੀ ਹੈ ਜਦੋਂ ਅਸੀਂ ਦੁੱਖ ਦੇ ਸਮੇਂ ਨੂੰ ਦੇਖਿਆ ਹੋਏ। ਅੱਜ ਅਸੀਂ ਸਮਝਾਂਗੇ ਕਿ ਅਖੀਰ ਦੁੱਖ ਤੇ ਸੁੱਖ ਕਿਉਂ ਜ਼ਰੂਰੀ ਨੇ ਤੇ ਇਹ ਸਾਨੂੰ ਕਿਹੜੇ ਜੀਵਨ ਦੇ ਪਾਠ ਪੜ੍ਹਾਉਂਦੇ ਨੇ। ਦੁੱਖ ਤੇ ਸੁੱਖ ਰਾਤ ਤੇ ਦਿਨ ਵਾਂਗ ਨੇ। ਜਿਵੇਂ ਰਾਤ ਨਾ ਹੋਵੇ ਤਾਂ ਦਿਨ ਦੀ ਰੌਸ਼ਨੀ ਦਾ ਆਨੰਦ ਨਹੀਂ ਲਿਆ ਜਾ ਸਕਦਾ, ਉਸੇ ਤਰ੍ਹਾਂ ਜੇ ਦੁੱਖ ਨਾ ਹੋਵੇ ਤਾਂ ਖੁਸ਼ੀ ਦੀ ਕੀਮਤ ਸਮਝ ਨਹੀਂ ਆ ਸਕਦੀ। ਇਹ ਦੋਵੇਂ ਹੀ ਇੱਕ ਦੂਸਰੇ ਦੇ ਪੂਰਕ ਹਨ। ਇਸ ਨਾਲ ਸੰਬੰਧਿਤ ਇੱਕ ਕਹਾਣੀ ਯਾਦ ਆਉਂਦੀ ਹੈ ਕਿ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦੇ ਕੋਲ ਇੱਕ ਹੀ ਘੋੜਾ ਸੀ ਜੋ ਘਰ ਦਾ ਸਭ ਤੋਂ ਵੱਡਾ ਸਹਾਰਾ ਸੀ। ਇੱਕ ਦਿਨ ਉਹ ਘੋੜਾ ਭੱਜ ਗਿਆ। ਲੋਕਾਂ ਨੇ ਕਿਹਾ, ਤੇਰਾ ਤਾਂ ਵੱਡਾ ਨੁਕਸਾਨ ਹੋ ਗਿਆ, ਬਹੁਤ ਦੁੱਖ ਵਾਲੀ ਗੱਲ ਹੈ। ਇਸ ਤੇ ਕਿਸਾਨ ਹੱਸ ਕੇ ਬੋਲਿਆ, ਪਤਾ ਨਹੀਂ ਇਹ ਚੰਗਾ ਹੋਇਆ ਜਾਂ ਮਾੜਾ। ਕੁਝ ਦਿਨਾਂ ਬਾਅਦ ਉਹੀ ਘੋੜਾ ਵਾਪਸ ਆ ਗਿਆ ਤੇ ਨਾਲ ਤਿੰਨ ਹੋਰ ਜੰਗਲੀ ਘੋੜੇ ਲੈ ਆਇਆ। ਇਹ ਦੇਖ ਕੇ ਸਭ ਨੇ ਉਸ ਨੂੰ ਕਿਹਾ ਕਿ ਤੇਰੀ ਤਾਂ ਕਿਸਮਤ ਖੁੱਲ੍ਹ ਗਈ, ਹੁਣ ਤਾਂ ਤੈਨੂੰ ਸੁੱਖ ਹੋ ਗਿਆ। ਕਿਸਾਨ ਫਿਰ ਬੋਲਿਆ, ਪਤਾ ਨਹੀਂ ਇਹ ਚੰਗਾ ਹੋਇਆ ਜਾਂ ਮਾੜਾ। ਫਿਰ ਇੱਕ ਦਿਨ ਉਸ ਦਾ ਪੁੱਤ ਇਹਨਾਂ ਜੰਗਲੀ ਘੋੜਿਆਂ ਨੂੰ ਸਿਖਾਉਂਦਾ ਹੋਇਆ ਡਿੱਗ ਗਿਆ ਤੇ ਉਸ ਦੀ ਲੱਤ ਟੁੱਟ ਗਈ। ਲੋਕਾਂ ਨੇ ਫਿਰ ਕਿਸਾਨ ਨੂੰ ਕਿਹਾ, ਬੜਾ ਦੁੱਖ ਹੋਇਆ। ਕਿਸਾਨ ਫਿਰ ਬੋਲਿਆ, ਪਤਾ ਨਹੀਂ ਇਹ ਚੰਗਾ ਹੋਇਆ ਜਾਂ ਮਾੜਾ। ਥੋੜ੍ਹੇ ਸਮੇਂ ਬਾਅਦ ਪਿੰਡ ਵਿੱਚ ਜੰਗ ਹੋਈ ਤੇ ਸਭ ਜਵਾਨ ਫੌਜ ਵਿੱਚ ਭਰਤੀ ਕਰ ਲਏ ਗਏ, ਪਰ ਉਸ ਦਾ ਪੁੱਤ ਜ਼ਖਮੀ ਹੋਣ ਕਾਰਨ ਬਚ ਗਿਆ। ਤਦ ਪਿੰਡ ਵਾਲਿਆਂ ਨੂੰ ਸਮਝ ਆਇਆ ਕਿ ਦੁੱਖ ਤੇ ਸੁੱਖ ਦੋਵੇਂ ਲੁਕੇ ਹੋਏ ਵਰਦਾਨ ਹੋ ਸਕਦੇ ਹਨ। ਅਸੀਂ ਨਹੀਂ ਜਾਣਦੇ ਕਿ ਦੁੱਖ ਵਿੱਚ ਸੁੱਖ ਲੁਕਿਆ ਹੈ ਜਾਂ ਸੁੱਖ ਦੇ ਵਿੱਚ ਦੁੱਖ ਲੁਕਿਆ ਹੋਇਆ ਹੈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੋ ਅੱਜ ਸਾਨੂੰ ਦੁੱਖ ਲੱਗਦਾ ਹੈ, ਹੋ ਸਕਦਾ ਉਹ ਕੱਲ੍ਹ ਨੂੰ ਸਾਡੇ ਲਈ ਸਭ ਤੋਂ ਵੱਡਾ ਸੁੱਖ ਬਣ ਜਾਵੇ। ਕਹਿੰਦੇ ਦੁੱਖ ਸਾਨੂੰ ਜ਼ਿੰਦਗੀ ਦਾ ਸਭ ਤੋਂ ਜਿਹੜਾ ਕੀਮਤੀ ਪਾਠ ਹੁੰਦਾ ਉਹ ਸਿਖਾਉਂਦਾ ਹੈ। ਜੇਕਰ ਅਸੀਂ ਇਹਨੂੰ ਸਜ਼ਾ ਨਾ ਸਮਝ ਕੇ ਇੱਕ ਸਬਕ ਵਾਂਗ ਵੇਖੀਏ ਤਾਂ ਸਾਨੂੰ ਇਹ ਅੰਦਰੋਂ ਬਹੁਤ ਮਜ਼ਬੂਤ ਬਣਾ ਦਿੰਦਾ ਹੈ। ਕਹਿੰਦੇ ਸਭ ਤੋਂ ਵੱਡਾ ਗੁਰੂ ਹੁੰਦਾ ਹੈ, ਕਿਉਂਕਿ ਜੋ ਸਾਨੂੰ ਦੁੱਖ ਸਿਖਾਉਂਦਾ ਹੈ ਨਾ, ਉਹ ਸ਼ਾਇਦ ਹੀ ਕੋਈ ਸਿਖਾ ਸਕਦਾ ਹੋਏ। ਸ਼ਾਇਦ ਹੀ ਦੁਨੀਆ ਦੀ ਕੋਈ ਕਿਤਾਬ ਹੋਵੇ ਜੋ ਸਾਨੂੰ ਸ਼ੁਕਰਮੰਦ ਹੋਣਾ ਸਿਖਾਉਂਦੀ ਹੋਵੇ। ਜੋ ਅਸੀਂ ਦੁੱਖ 'ਚ ਸਿੱਖਦੇ ਹਾਂ, ਸ਼ੁਕਰਾਨਾ ਕਰਨਾ ਸਿੱਖਦੇ ਹਾਂ। ਦੁੱਖ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ। ਦੁੱਖ ਦੇ ਸਮੇਂ ਇਨਸਾਨ ਸਬਰ ਕਰਨਾ ਸਿੱਖਦਾ ਹੈ।
ਇਹ ਉਸਨੂੰ ਅੰਦਰੋਂ ਹੌਸਲਾ ਦਿੰਦਾ ਹੈ ਕਿ ਮੁਸ਼ਕਲ ਦੀ ਘੜੀ ਹਮੇਸ਼ਾ ਲਈ ਨਹੀਂ ਹੈ, ਇੱਕ ਦਿਨ ਟਲ ਜਾਏਗੀ। ਦੁੱਖ ਸਾਨੂੰ ਸ਼ੁਕਰਗੁਜ਼ਾਰ ਹੋਣਾ ਸਿਖਾਉਂਦਾ ਹੈ। ਜਦੋਂ ਸਾਨੂੰ ਦੁੱਖ ਮਿਲਦਾ ਹੈ ਤਾਂ ਸਾਨੂੰ ਉਸ ਸਮੇਂ ਸੁੱਖ ਦੀ ਅਸਲੀ ਕੀਮਤ ਸਮਝ ਆਉਂਦੀ ਹੈ। ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਅਸੀਂ ਮਨਾਉਣ ਲੱਗ ਪੈਂਦੇ ਹਾਂ। ਛੋਟੀ ਖੁਸ਼ੀ ਵੀ ਸਾਨੂੰ ਬਹੁਤ ਵੱਡੀ ਲੱਗਣ ਲੱਗ ਪੈਂਦੀ ਹੈ ਔਰ ਹਰ ਮੋੜ 'ਤੇ ਜ਼ਿੰਦਗੀ ਦੇ ਅਸੀਂ ਸ਼ੁਕਰਾਨਾ ਕਰਨਾ ਸਿੱਖ ਜਾਂਦੇ ਹਾਂ। ਇਹ ਸਾਨੂੰ ਅੰਦਰੋਂ ਲੋਹੇ ਵਾਂਗ ਮਜ਼ਬੂਤ ਕਰ ਦਿੰਦਾ ਹੈ। ਜੋ ਇਨਸਾਨ ਦੁੱਖਾਂ ਨੂੰ ਸਹਿੰਦਾ ਹੈ, ਉਹੀ ਅੱਗੇ ਜਾ ਕੇ ਵੱਡੇ ਵੱਡੇ ਕੰਮ ਕਰਦਾ ਹੈ। ਦੁੱਖ ਸਾਨੂੰ ਹਮਦਰਦੀ ਕਰਨਾ ਵੀ ਸਿਖਾਉਂਦੇ ਹਨ। ਜਦੋਂ ਅਸੀਂ ਆਪ ਦੁੱਖ ਵੇਖਿਆ ਹੁੰਦਾ ਹੈ ਤਾਂ ਅਸੀਂ ਹੋਰਾਂ ਦੇ ਦਰਦ ਨੂੰ ਵੀ ਮਹਿਸੂਸ ਕਰ ਸਕਦੇ ਹਾਂ। ਇਹ ਸਾਨੂੰ ਦਿਲੋਂ ਨਰਮ ਤੇ ਦਇਆਵਾਨ ਬਣਾਉਂਦਾ ਹੈ। ਹਰ ਦੁੱਖ ਇੱਕ ਸਬਕ ਛੱਡ ਕੇ ਜਾਂਦਾ ਹੈ। ਕਿਹੜੇ ਲੋਕਾਂ 'ਤੇ ਭਰੋਸਾ ਕਰਨਾ ਹੈ, ਕਿਹੜੇ ਰਸਤੇ 'ਤੇ ਤੁਰਨਾ ਹੈ, ਇਹ ਸਭ ਕੁਝ ਅਸੀਂ ਦੁੱਖਾਂ ਤੋਂ ਹੀ ਸਿੱਖਦੇ ਹਾਂ। ਉਸ ਤੋਂ ਜਿੰਨਾ ਵੀ ਹਨੇਰਾ ਹੋਵੇ, ਦੁੱਖ ਸਾਨੂੰ ਇਹ ਸਿਖਾਉਂਦਾ ਹੈ ਕਿ ਰੋਸ਼ਨੀ ਆਉਣੀ ਹੀ ਆਉਣੀ ਹੈ। ਇਸ ਸਾਨੂੰ ਜਿਉਂਦੇ ਰਹਿਣ ਦੀ ਆਸ ਦਿੰਦਾ ਹੈ। ਜੇ ਦੁੱਖ ਸਾਨੂੰ ਇੰਨਾ ਕੁਝ ਸਿਖਾਉਂਦਾ ਹੈ ਤੇ ਸੁੱਖ ਵੀ ਬਹੁਤ ਵੱਡਾ ਅਧਿਆਪਕ ਹੈ। ਜਿਵੇਂ ਦੁੱਖ ਸਾਨੂੰ ਮਜ਼ਬੂਤ ਬਣਾਉਂਦਾ ਹੈ, ਉਸੇ ਤਰ੍ਹਾਂ ਸਾਨੂੰ ਸ਼ੁਕਰਗੁਜ਼ਾਰ ਅਤੇ ਨਿਮਰਤਾ ਸੁੱਖ ਸਿਖਾਉਂਦਾ ਹੈ। ਸੁੱਖ ਦੇ ਸਮੇਂ ਇਨਸਾਨ ਨੂੰ ਰੱਬ ਦੀਆਂ ਬਖਸ਼ਿਸ਼ਾਂ ਯਾਦ ਕਰਕੇ ਧੰਨਵਾਦ ਕਰਨਾ ਸਿੱਖਣਾ ਚਾਹੀਦਾ ਹੈ, ਕਿਉਂਕਿ ਸੁੱਖ ਸਾਨੂੰ ਸਿਖਾਉਂਦਾ ਹੈ ਕਿ ਸਭ ਕੁਝ ਮਿਹਨਤ ਨਾਲ ਹਾਸਿਲ ਨਹੀਂ ਕੀਤਾ ਜਾ ਸਕਦਾ, ਕੁਝ ਉਹਦੀ ਬਖਸ਼ਿਸ਼ ਰਹਿਮਤ ਦੇ ਨਾਲ ਵੀ ਹਾਸਿਲ ਹੁੰਦਾ ਹੈ। ਸੁੱਖ ਸਾਨੂੰ ਸਿਖਾਉਂਦਾ ਹੈ ਕਿ ਅਹੰਕਾਰ ਵਿੱਚ ਨਾ ਜਾਈਏ। ਜਿਹੜੇ ਇਨਸਾਨ ਖੁਸ਼ੀ ਦੇ ਸਮੇਂ ਵੀ ਨਿਮਰ ਰਹਿੰਦਾ ਹੈ, ਉਹੀ ਸੱਚੇ ਅਰਥਾਂ ਦੇ ਵਿੱਚ ਵੱਡਾ ਹੁੰਦਾ ਹੈ। ਸੁੱਖ ਦਾ ਸਮਾਂ ਸਾਨੂੰ ਆਪਣੇ ਕੋਲ ਮੌਜੂਦ ਖੁਸ਼ੀਆਂ ਨੂੰ ਦੂਸਰਿਆਂ ਤੱਕ ਵੰਡਣ ਦੀ ਵੀ ਸਿੱਖਿਆ ਦਿੰਦਾ ਹੈ। ਸੁੱਖ ਦਾ ਸਮਾਂ ਅਜਿਹਾ ਸਮਾਂ ਹੁੰਦਾ ਹੈ ਜੋ ਸਾਨੂੰ ਸਿਖਾਉਂਦਾ ਹੈ ਕਿ ਜ਼ਿੰਦਗੀ ਸਿਰਫ ਭਾਰ ਨਹੀਂ, ਇਹ ਇੱਕ ਤੋਹਫ਼ਾ ਹੈ। ਇਹ ਸਾਡੇ ਦਿਲ ਵਿੱਚ ਆਸ ਤੇ ਉਮੀਦ ਦਾ ਚਾਨਣ ਕਰਦਾ ਹੈ। ਸੁੱਖ ਦੇ ਸਮੇਂ ਅਸੀਂ ਮਨ ਤੇ ਦਿਲ ਵਿੱਚ ਉਹ ਹੌਸਲਾ ਇਕੱਠਾ ਕਰ ਸਕਦੇ ਹਾਂ ਜੋ ਸਾਨੂੰ ਭਵਿੱਖ ਦੇ ਦੁੱਖਾਂ ਨਾਲ ਲੜਨ ਦੇ ਵਿੱਚ ਕੰਮ ਆਉਂਦਾ ਹੈ। ਜੇ ਇਹਦਾ ਨਿਚੋੜ ਕੱਢੀਏ ਤਾਂ ਕਿਹਾ ਜਾ ਸਕਦਾ ਹੈ ਕਿ ਸੁੱਖ ਸਾਨੂੰ ਸ਼ੁਕਰਗੁਜ਼ਾਰ, ਨਿਮਰ ਤੇ ਦਇਆਵਾਨ ਬਣਾਉਂਦਾ ਹੈ। ਦੋਸਤੋ, ਮਾਲਿਕ ਨੇ ਕਾਇਨਾਤ ਦਾ ਸੰਤੁਲਨ ਬਣਾਇਆ ਹੈ। ਸਾਨੂੰ ਦੁੱਖ ਸੁੱਖ ਦੇ ਕੇ, ਜਿਵੇਂ ਰਾਤ ਤੋਂ ਬਾਅਦ ਦਿਨ ਆਉਂਦਾ ਹੈ, ਗਰਮੀ ਤੋਂ ਬਾਅਦ ਸਰਦੀ ਆਉਂਦੀ ਹੈ ਤੇ ਜ਼ਿੰਦਗੀ ਮੌਤ ਨਾਲ ਜੁੜੀ ਹੋਈ ਹੈ, ਉਸੇ ਤਰ੍ਹਾਂ ਦੁੱਖ ਤੇ ਸੁੱਖ ਵੀ ਸਾਡੇ ਜੀਵਨ ਨੂੰ ਪੂਰਾ ਬਣਾਉਂਦੇ ਨੇ। ਜੇ ਸਿਰਫ ਸੁੱਖ ਹੀ ਮਿਲੇ ਤਾਂ ਇਨਸਾਨ ਅਹੰਕਾਰੀ ਬਣ ਜਾਵੇਗਾ ਤੇ ਜੇ ਸਿਰਫ ਦੁੱਖ ਮਿਲੇ ਤਾਂ ਉਸ ਦਾ ਜੀਣਾ ਔਖਾ ਹੋ ਜਾਏਗਾ। ਇਸ ਲਈ ਮਾਲਿਕ ਨੇ ਸਾਨੂੰ ਦੁੱਖ ਤੇ ਸੁੱਖ ਦੋਨਾਂ ਦਾ ਸੰਤੁਲਨ ਬਖਸ਼ਿਆ ਹੈ।
ਦੁਨੀਆ ਵਿੱਚ ਕੋਈ ਅਜਿਹਾ ਇਨਸਾਨ ਨਹੀਂ ਹੁੰਦਾ ਜਿਹਨੇ ਸਿਰਫ ਦੁੱਖ ਜਾਂ ਸਿਰਫ ਸੁੱਖ ਹੀ ਦੇਖੇ ਹੋਣ। ਦੁੱਖ ਤੇ ਸੁੱਖ ਹਰੇਕ ਦੀ ਜ਼ਿੰਦਗੀ ਦਾ ਹਿੱਸਾ ਹਨ। ਆਪੋ ਆਪਣੇ ਕਰਮਾਂ ਦੇ ਹਿਸਾਬ ਨਾਲ ਦੁੱਖ ਅਤੇ ਸੁੱਖ ਦੇ ਵਿੱਚ ਵਾਧਾ ਹੁੰਦਾ ਹੈ, ਪਰ ਕੋਈ ਵੀ ਇਨਸਾਨ ਦੁੱਖਾਂ ਤੇ ਸੁੱਖਾਂ ਤੋਂ ਬਾਹਰ ਨਹੀਂ ਹੈ। ਦੋਨੋਂ ਆਪੋ ਆਪਣੀ ਥਾਂ ਤੇ ਸਾਨੂੰ ਜ਼ਿੰਦਗੀ ਜੀਣ ਦੀ ਪ੍ਰੇਰਨਾ ਦਿੰਦੇ ਹਨ, ਸਾਨੂੰ ਕਈ ਤਰ੍ਹਾਂ ਦੇ ਪਾਠ ਪੜ੍ਹਾਉਂਦੇ ਹਨ। ਇਸ ਲਈ ਯਾਦ ਰੱਖੋ, ਦੁੱਖ ਤੇ ਸੁੱਖ ਦੋਵੇਂ ਹੀ ਰੱਬ ਦੀਆਂ ਨਿਆਮਤਾਂ ਨੇ। ਦੁੱਖ ਸਾਨੂੰ ਮਜ਼ਬੂਤ ਬਣਾਉਂਦਾ ਹੈ ਤੇ ਸੁੱਖ ਸਾਨੂੰ ਸ਼ੁਕਰਗੁਜ਼ਾਰ ਬਣਾਉਂਦਾ ਹੈ। ਜੇ ਅਸੀਂ ਹਰ ਸਥਿਤੀ ਨੂੰ ਇੱਕ ਸਬਕ ਵਾਂਗ ਲਵਾਂਗੇ ਤਾਂ ਜ਼ਿੰਦਗੀ ਬਹੁਤ ਸੋਹਣੀ ਲੱਗਣ ਲੱਗ ਪਵੇਗੀ। ਇਸ ਲਈ ਅਗਲੀ ਵਾਰੀ ਜਦੋਂ ਵੀ ਦੁੱਖ ਆਵੇ ਤਾਂ ਉਸ ਨੂੰ ਦੁਸ਼ਮਣ ਨਾ ਸਮਝਦੇ ਹੋਈਏ, ਸਗੋਂ ਇੱਕ ਅਧਿਆਪਕ ਵਾਂਗ ਸਮਝੀਏ ਤੇ ਜਦੋਂ ਸੁੱਖ ਮਿਲੇ ਤਾਂ ਉਸ ਦਾ ਪੂਰਾ ਆਨੰਦ ਲਈਏ ਤੇ ਰੱਬ ਦਾ ਸ਼ੁਕਰਗੁਜ਼ਾਰ ਹੋਈਏ। ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਲਈ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਹੀਲਿੰਗ ਵਾਈਬਸ ਪੰਜਾਬੀ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।